ਹੁਣ ਇਹਦਾ ਮਟੀਰੀਅਲ ਚੈੱਕ ਕਰ ਰਹੇ ਹਾਂ। ਉਹ ਇੱਕ ਗੁਣਵੱਤਾ ਜਿਹੜੀ ਨਿਰਧਾਰਤ ਕੀਤੀ ਹੋਈ ਹੈ ਡਿਪਾਰਟਮੈਂਟ ਨੇ। ਇੱਕ ਜਿਹੜਾ ਲੋਹੇ ਦਾ ਇੱਕ ਸੰਚ ਹੈ, ਉਹਨੂੰ ਸੜਕ ਦੇ ਵਿੱਚ ਕਿੱਲਾਂ ਦੇ ਰਾਹੀਂ ਕੱਢ ਕੇ ਉਹਦੇ ਵਿੱਚੋਂ ਜਿਹੜਾ ਮਟੀਰੀਅਲ ਹੈ ਉਹ ਸਾਰਾ ਕੱਢ ਲਿਆ ਜਾਂਦਾ ਤੇ ਉਹਨੂੰ ਤੋਲਿਆ ਜਾਂਦਾ ਉੱਥੇ, ਤੇ ਜਿੰਨੀ ਉਹਦੀ ਗੁਣਵੱਤਾ ਹੈਗੀ ਹੈ ਵੀ ਇੰਨੇ ਕਿਲੋ ਚਾਹੀਦਾ ਇਹਦੇ ਵਿੱਚ ਮਟੀਰੀਅਲ, ਉਹ ਚੈੱਕ ਕੀਤਾ ਜਾਂਦਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਿੰਨੀ ਬੱਸਾਂ ਦੇ ਪਰਮਿਟ ਆਮ ਨੌਜਵਾਨ ਮੁੰਡੇ ਕੁੜੀਆਂ ਲਈ ਅਸੀਂ ਜਾਰੀ ਕਰ ਰਹੇ ਹਾਂ, ਤੇ ਤਾਂ ਕਿ ਉਹ ਦੋ ਚਾਰ ਮੁੰਡੇ ਇਕੱਠੇ ਹੋ ਕੇ ਜਾਂ ਕਿਸੇ ਨੇ ਇਕੱਲੇ ਨੇ ਬਣਾ ਪਰਮਿਟ ਲੈਣਾ ਹੈ, ਉਹ ਪਿੰਡਾਂ ਦੇ ਜਿਹੜੇ ਰੂਟ ਨੇ, ਨਵੇਂ ਰੂਟ ਨੇ ਜਾਂ ਪੁਰਾਣਿਆਂ ਨੂੰ Update ਕਰਨਾ। ਤੇ ਅਸੀਂ ਵਾਅਦਾ ਕੀਤਾ ਸੀ ਇਹ ਕਿ ਸਵੈ ਰੋਜ਼ਗਾਰ ਯੋਜਨਾ ਤਹਿਤ ਅਸੀਂ ਮਿੰਨੀ ਬੱਸਾਂ ਦੇ ਰੂਟ ਕੱਢਾਂਗੇ। ਸੜਕਾਂ ਬਣ ਜਾਣਗੀਆਂ ਤਾਂ ਫਿਰ ਬੱਸਾਂ ਚੱਲਣੀਆਂ ਚਾਹੀਦੀਆਂ ਉਹਨਾਂ ਤੇ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਜਲਦੀ ਬੁਲਾਵਾਂਗੇ, ਮਿੰਨੀ ਬੱਸਾਂ ਦੇ ਪਰਮਿਟ ਜਿਹੜੇ ਨੇ ਉਹ ਇਸ਼ੂ ਕਰ ਰਹੇ ਹਾਂ ਅਸੀਂ। ਤੇ ਕਿਉਂਕਿ ਪਿੰਡਾਂ ਦੇ ਵਿੱਚ ਬੱਸਾਂ ਆਉਣ ਦਾ ਰਿਵਾਜ ਹੀ ਖਤਮ ਹੋ ਗਿਆ ਜੀ। ਪਹਿਲਾਂ ਰੋਡਵੇਜ਼ ਦੀਆਂ ਬੱਸਾਂ ਵੀ, ਸਰਕਾਰੀ ਬੱਸਾਂ ਵੀ ਚੱਲਦੀਆਂ ਹੁੰਦੀਆਂ ਸੀ, ਘੋੜਾ ਮਾਰਕਾ ਚੱਲਦੀਆਂ ਹੁੰਦੀਆਂ ਸੀ, ਸਾਰੀਆਂ ਬੱਸਾਂ ਹੀ ਬੰਦ ਹੋ ਗਈਆਂ ਕਿਤੇ, ਹਨਾ। ਹੁਣ ਜ਼ਿਆਦਾ ਸਕੂਟਰ ਜਾਂ ਫਿਰ ਆਪਦੇ ਆਪਦੇ ਸਾਧਨਾਂ ਤੇ ਜਾਂਦੇ ਆ। ਕਈ ਵਾਰੀ ਬੱਚੇ ਜਿਹੜੇ ਸਕੂਲਾਂ ਦੇ ਖਾਸ ਤੌਰ ਤੇ, ਉਹਨਾਂ ਨੂੰ ਟਰਾਲੀਆਂ ਦੇ ਡਾਲਿਆਂ ਪਿੱਛੇ ਲੰਮਕ ਕੇ ਜਾਣਾ ਪੈਂਦਾ ਕੁੜੀਆਂ ਨੂੰ, ਜਾਂ ਕੋਈ ਕਿਸੇ ਤੋਂ ਰਾਈਡ ਲੈਣੀ ਪੈਂਦੀ ਹੈ ਕਿਸੇ ਤੋਂ, ਅਜਨਬੀ ਤੋਂ, ਜ਼ਮਾਨਾ ਖਰਾਬ ਹੈ। ਸੋ ਸਕੂਲਾਂ ਦੇ ਵਿੱਚ ਬੱਸਾਂ ਵੀ ਲਾ ਰਹੇ ਹਾਂ, ਪਲੱਸ ਪਲੱਸ ਜਿਹੜੀਆਂ ਆਮ ਟਰਾਂਸਪੋਰਟੇਸ਼ਨ ਹੈ। ਪਹਿਲਾਂ ਸਾਰੇ ਪਿੰਡਾਂ ਦੇ ਵਿੱਚ ਹੁੰਦਾ ਸੀ, ਗਿਆਰਾਂ ਵਾਲੀ ਬੱਸ ਆ ਗਈ, ਹਾਂ, ਤਿੰਨ ਵਾਲੀ ਬੱਸ ਆ ਗਈ, ਚਾਹ ਧਰ ਲਓ, ਉਹਦੇ ਹਾਰਨ ਤੇ ਚਾਹ ਧਰਦੇ ਸੀ। ਸੋ ਸਾਰਾ ਹੀ ਬੰਦ ਕਰਤਾ, ਕਿਉਂਕਿ ਵੱਡੀਆਂ ਬੱਸਾਂ ਜਿਹੜੀਆਂ ਸੀ ਵੱਡੇ ਰੂਟ ਸੀ ਉਹ ਖੋਹ ਕੇ ਲੈ ਗਏ ਛੋਟਿਆਂ ਤੋਂ, ਤੀਹ ਤੀਹ ਕਿਲੋਮੀਟਰ ਦੇ ਵਧਾ ਵਧਾ ਕੇ ਵਧਾ ਵਧਾ ਕੇ ਅਬੋਹਰ ਤੋਂ ਪਠਾਨਕੋਟ ਤੱਕ ਲੈ ਗਏ ਜਿਹੜੇ ਸੂਟ। ਜਦੋਂ ਸਰਕਾਰਾਂ ਹੀ ਬਿਜ਼ਨਸ ਕਰਨ ਲੱਗ ਜਾਣ ਫਿਰ ਲੋਕਾਂ ਕੋਲ ਕੀ ਬਚੂਗਾ ਜੀ? ਸੋ ਬੱਸਾਂ ਵਾਲੇ ਮਾਮਲੇ 'ਚ ਵੀ, ਸੜਕਾਂ ਵਾਲੇ ਮਾਮਲੇ 'ਚ ਵੀ, ਪੁਲਾਂ ਵਾਲੇ ਮਾਮਲੇ 'ਚ ਵੀ। ਮੈਂ ਹੁਣ ਦੱਖਣੀ ਕੋਰੀਆ ਤੇ ਜਾਪਾਨ ਦੇ ਦੌਰੇ ਤੇ ਜਾ ਕੇ ਆਇਆ, ਬਹੁਤ ਸਾਰੇ ਇਨਵੈਸਟਮੈਂਟ ਉੱਥੋਂ ਆਊਗੀ, ਹਜ਼ਾਰਾਂ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਮਿਲੂਗਾ। ਮੁੰਡੇ ਕੁੜੀਆਂ ਜਿਹੜੇ ਡਿਗਰੀਆਂ ਲੈ ਕੇ ਘਰੇ ਬੈਠੇ ਨੇ, ਉਹ ਉਹਨਾਂ ਨੂੰ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਏਜੰਟਾਂ ਦੇ ਧੱਕੇ ਚੜ੍ਹ ਕੇ ਜਾਣਾ ਪੈਂਦਾ। ਉੱਥੇ ਹੁਣ ਹਾਲਾਤ ਇੰਨੇ ਖਰਾਬ ਹੋ ਗਏ, ਉਹ ਉਧਰੋਂ ਕੱਢਣ ਲੱਗ ਗਏ, ਜਾਣਗੇ ਜਾਣਗੇ ਕਿੱਥੇ ਫਿਰ ਉਹ? ਸੋ ਅਸੀਂ ਉਹਨਾਂ ਨੂੰ ਕੰਮ ਦੇਵਾਂਗੇ, ਇੱਥੇ ਉਹਨਾਂ ਨੂੰ ਕੰਮ ਮਿਲੇ, ਡਿਗਰੀ ਮੁਤਾਬਕ ਉਹਨਾਂ ਨੂੰ ਨੌਕਰੀ ਮਿਲੇ, ਉਹ ਸ਼ਾਮ ਨੂੰ ਆਪਣੇ ਘਰੇ ਆ ਜਾਣ। ਠੀਕ ਹੈ ਨਾ? ਫੈਕਟਰੀਆਂ ਲੱਗਣ ਇੱਥੇ ਆਲੇ ਦੁਆਲੇ ਸਾਰੇ ਕਿਤੇ।
ਤੁਸੀਂ ਇੱਕ ਠੇਕੇਦਾਰ ਨੂੰ ਵੀ ਨੋਟਿਸ ਜਾਰੀ ਕੀਤਾ ਜੀ, ਪਿੱਛੇ ਮਟੀਰੀਅਲ 'ਚ ਕੋਈ ਕਮੀ ਸੀ?
ਮਟੀਰੀਅਲ 'ਚ ਕਮੀ ਸੀ, ਚਾਰ ਕਿਲੋ ਸੱਤ ਸੌ ਗ੍ਰਾਮ ਚਾਹੀਦਾ ਸੀਗਾ, ਜਦ ਕਿ ਚਾਰ ਕਿਲੋ ਦੇ ਨੇੜੇ ਤੇੜੇ ਸੀਗਾ। ਤੁਹਾਡੇ ਸਾਹਮਣੇ ਤੁਹਾਡੇ ਕੈਮਰੇ 'ਚ ਤੇ ਠੇਕੇਦਾਰ ਵੀ ਉੱਥੇ ਖੜਾ ਸੀਗਾ। ਸ਼ੋ ਕਾਜ਼ ਦਾ ਨੋਟਿਸ ਵੀ ਜਾਰੀ ਕੀਤਾ ਤੇ ਉਹਨੂੰ ਉਹਦੀ ਪੇਮੈਂਟ ਵੀ ਰੋਕੀ ਜਾਊਗੀ। ਤੇ ਮੈਂ ਸਾਰੇ ਪੰਜਾਬ ਦੇ ਠੇਕੇਦਾਰਾਂ ਨੂੰ ਬੇਨਤੀ ਕਰਦਾ ਕਿ ਪਹਿਲਾਂ ਜੋ ਹੁੰਦਾ ਸੀ ਉਹਨੂੰ ਭੁੱਲ ਜਾਓ। ਨਾ ਸਾਡਾ ਕੋਈ ਅਫਸਰ ਤੁਹਾਡੇ ਤੋਂ ਹਿੱਸਾ ਮੰਗੇ, ਕੋਈ ਅਫਸਰ ਹਿੱਸਾ ਮੰਗਦਾ ਸਾਨੂੰ ਦੱਸੋ। ਨਾ ਕੋਈ ਟੈਂਡਰ 'ਚ ਕੋਈ ਪਾਰਦਰਸ਼ੀ ਤਰੀਕੇ ਨਾਲ ਟੈਂਡਰ ਨਿਕਲਣਗੇ। ਪਹਿਲਾਂ ਤਾਂ ਟੈਂਡਰਾਂ 'ਚ ਹੀ ਕਰ ਜਾਂਦੇ ਸੀ, ਤੂੰ ਪੰਜ ਪਾ ਦੇ, ਤੂੰ ਸੱਤ ਪਰਚੀਆਂ ਪਾ ਦੇ, ਤੇਰੀਆਂ ਨਿਕਲ ਆਉਣਗੀਆਂ, ਇੱਕ ਕਢਾ ਲਾਂਗੇ, ਇੱਕ ਲਗਾ ਲਾਂਗੇ। ਇਦਾਂ ਦਾ ਕੁਝ ਨਹੀਂ ਚੱਲਣਾ। ਲੋਕਾਂ ਦਾ ਪੈਸਾ ਲੋਕਾਂ ਦੇ ਲੱਗੂਗਾ।
ਜੇ ਇਦਾਂ ਦੀ ਮਟੀਰੀਅਲ ਦੀ ਕੋਈ ਕਮੀ ਆ ਗਈ ਤਾਂ ਫਿਰ ਐਕਸ਼ਨ ਲੈਣਾ ਸਾਡਾ ਕੰਮ ਹੈ। ਬਲੈਕ ਲਿਸਟ ਵੀ ਕਰਾਂਗੇ, ਫਿਊਚਰ 'ਚ ਉਹ ਟੈਂਡਰ ਹੀ ਨਹੀਂ ਭਰ ਸਕਦਾ, ਠੀਕ ਹੈ ਨਾ? ਉਹ ਕੰਪਨੀ ਬਲੈਕ ਲਿਸਟ ਕਰ ਦਾਂਗੇ ਜਿਹੜੀ ਉਹਦੀ ਟੈ- ਕੋਈ ਹੈਗੀ ਆ।
ਇੱਕ ਸਰ, ਜਿਹੜਾ ਇਹ ਰੁੜਕੀ ਪਿੰਡ ਆ ਜੀ, ਇਹ ਮੇਨ ਰੋਡ ਤੇ ਆ ਜੀ। ਜਿਹੜਾ ਇੱਥੇ ਦਾ ਸਰਪੰਚ ਆ ਜੀ, ਬਹੁਤ ਵਧੀਆ ਐਮਐਲਏ ਸਾਹਿਬ ਦੀ ਅਗਵਾਈ 'ਚ ਕੰਮ ਕਰ ਰਿਹਾ, ਪਰ ਇੱਥੇ ਜਿਹੜਾ ਸਕੂਲ ਆ ਜੀ ਪਿੰਡ ਦਾ, ਪਿਛਲੇ ਸੱਤਰ ਸਾਲ ਤੋਂ ਉਹ ਮਤਲਬ ਕਿ Update ਨਹੀਂ ਹੋਇਆ ਜੀ। ਅੱਠਵੀਂ ਤੱਕ ਇਹ ਸਕੂਲ ਆ ਜੀ ਉਹ।
ਕੱਲਾ ਸਕੂਲ ਨਹੀਂ ਜੀ, ਪਿਛਲੇ ਸੱਤਰ ਸਾਲ ਤੋਂ ਪੰਜਾਬ ਹੀ Update ਨਹੀਂ ਹੋਇਆ ਜੀ।
ਹਾਂਜੀ ਹਾਂਜੀ, ਇਹ ਪਿੰਡ ਨੂੰ।
ਕੱਲਾ ਸਕੂਲ ਨਹੀਂ ਜੀ, ਕੋਈ ਹਸਪਤਾਲ Update ਨਹੀਂ ਹੋਇਆ ਜੀ, ਹੈ ਜੀ, ਕੋਈ ਸੜਕ Update ਨਹੀਂ ਹੋਈ ਸੀ ਜੀ, ਕੋਈ ਨੌਕਰੀ Update ਨਹੀਂ ਹੋਈ ਜੀ, ਕੋਈ ਯੂਨੀਵਰਸਿਟੀ Update ਨਹੀਂ ਹੋਈ ਜੀ, ਕੋਈ ਕਾਲਜ Update ਨਹੀਂ ਹੋਇਆ ਜੀ, ਹਾਂਜੀ, ਨਾ ਕੋਈ ਬਿਜਲੀ ਦਾ ਖੰਭਾ Update ਹੋਇਆ ਜੀ, ਨਾ ਗ੍ਰਿਡ Update ਹੋਇਆ ਜੀ। ਹੁਣ ਆ ਕੇ ਕਰਨ ਲੱਗੇ ਆ ਜੀ ਸਾਰੇ, ਪਿਛਲੇ ਤਿੰਨ ਸਾਲਾਂ 'ਚ ਕੀਤੇ ਨੇ।
ਹਾਂਜੀ,
ਹੌਲੀ ਹੌਲੀ ਥੋੜਾ ਟਾਈਮ ਲੱਗ ਜਾਂਦਾ।
ਠੀਕ ਹੈ ਜੀ।
ਹੁਣ ਸੱਤਰ ਸਾਲ ਪੁਰਾਣਾ ਤਾਣਾ ਉਲਝਾ ਕੇ ਮੈਂ ਤੁਹਾਨੂੰ ਫੜਾ ਦਾਂ, ਤੁਸੀਂ ਤਿੰਨ ਸਾਲ 'ਚ ਸੁਲਝਾ ਦੋਗੇ?
ਨਹੀਂ ਜੀ।
ਟਾਈਮ ਤਾਂ ਲੱਗੂਗਾ ਨਾ।
ਹਾਂਜੀ,
ਪਰ ਹਾਂ, ਸਾਡੀ ਨੀਅਤ ਸਾਫ਼ ਹੈ, ਅਸੀਂ ਲੱਗੇ ਹੋਏ ਹਾਂ ਕੰਮ ਤੇ। ਤੇ ਆਹ ਸੜਕਾਂ ਚੈੱਕ ਕਰਨ ਦਾ ਨਹੀਂ ਤਾਂ ਬਣ ਗਈ ਸੜਕ, ਲੋਕਾਂ ਨੂੰ ਧੰਨਵਾਦ, ਸਰੋਪੇ ਪਵਾ ਕੇ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਕਹਿ ਕੇ ਧੰਨਵਾਦ ਕਰਕੇ ਚਲੇ ਜਾਓ ਵੀ ਹਾਂ ਸੜਕ ਬਣਾਤੀ। ਛੇ ਮਹੀਨੇ ਬਾਅਦ ਸੜਕ ਫੇਰ ਟੁੱਟ ਜੂਗੀ। ਪੰਜ ਸਾਲ ਦਾ ਇਹਦੇ ਵਿੱਚ ਮੇਨਟੇਨੈਂਸ ਵੀ ਠੇਕੇਦਾਰ ਦੀ ਪਾਈ ਹੋਈ ਹੈ, ਉਸੇ ਨੂੰ ਕਰਨੀ ਪਊਗੀ।
ਠੀਕ ਹੈ।
ਉਹਨੂੰ ਠੇਕੇਦਾਰ ਨੂੰ ਕਹਿ ਤੂੰ ਪਹਿਲਾਂ ਹੀ ਇੰਨਾ ਵਧੀਆ ਮਟੀਰੀਅਲ ਪਾ ਦੇ ਵੀ ਟੋਆ ਪਵੇ ਹੀ ਨਾ, ਤੇ ਤੈਨੂੰ ਤੈਨੂੰ ਫਿਰ ਭਰਨਾ ਤਾਂ ਤੈਨੂੰ ਹੀ ਪਊਗਾ।
ਹੂੰ
ਫਿਰ ਟੋਆ ਜੇ ਪੈ ਗਿਆ ਤਾਂ ਭਰਨਾ ਤੈਨੂੰ ਪਊ।
ਬਿਲਕੁਲ।
ਇਨਵੈਸਟਮੈਂਟ ਦੀ ਬਹੁਤ ਚਰਚਾ ਹੈ ਜੀ।
ਸੀਐਮ ਸਾਹਿਬ,
ਜਿੱਥੇ ਕਹਿੰਦੇ ਜਾਪਾਨ ਤੋਂ ਇਨਵੈਸਟਮੈਂਟ ਹੋ ਰਹੀ ਹੈ, ਉੱਥੇ ਕਹਿੰਦੇ ਦਿੱਲੀ ਤੇ ਯੂਪੀ ਨੂੰ ਵੀ ਇਨਵੈਸਟਮੈਂਟ ਬਹੁਤ ਆ ਰਹੀ ਹੈ।
ਕਿੱਥੇ ਕਿੱਥੇ
ਪੰਜਾਬ ਦੇ ਵਿੱਚ ਕਹਿੰਦੇ ਸੀਐਮ ਦੀਆਂ ਕੁਰਸੀਆਂ ਦੇ ਰੇਟ ਲੱਗ ਰਹੇ ਨੇਗੇ, ਐਮਐਲਏ ਦੀਆਂ ਕੁਰਸੀਆਂ ਦੇ ਰੇਟ ਲੱਗ ਰਹੇ ਨੇ।
ਉਹ ਤਾਂ ਜੀ ਹੁਣ ਦੇਖੋ ਆਹ ਲੋਕ ਖੜੇ ਨੇ, ਜਿਹਨੂੰ ਪੁੱਛ ਲਓ ਹਨਾ, ਇਹਨਾਂ ਨੂੰ ਵੇਚੀ ਜਾਂਦੇ ਹੋ। ਪਹਿਲਾਂ ਵੋਟਾਂ ਖਰੀਦਦੇ ਹੁੰਦੇ ਸੀ, ਵੋਟਾਂ ਖਰੀਦ ਕੇ ਆਪਦਾ ਰੇਟ ਵਧਾ ਲੈਂਦੇ ਸੀ। ਜਿਹੜਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ ਤੁਹਾਨੂੰ ਪੰਜ ਸਾਲ ਵੇਚੂਗਾ, ਠੀਕ ਹੈ ਜੀ। ਉਹ ਇੱਥੇ ਵੋਟਾਂ ਦਾ ਰੇਟ ਦਸ ਹਜ਼ਾਰ ਪਾਉਂਦੇ ਸੀਗੇ ਇੱਕ ਇੱਕ ਵੋਟ ਦਾ ਰੇਟ, ਉੱਥੇ ਮੰਤਰਾਲੇ ਦਾ ਰੇਟ ਜਿਹੜਾ ਉਹ ਸੌ ਕਰੋੜ ਦੋ ਸੌ ਕਰੋੜ ਹੋਗਾ। ਮੁੱਖ ਮੰਤਰੀ ਦਾ ਰੇਟ ਮੈਨੂੰ ਲੱਗਦਾ ਅੱਜ ਕੱਲ੍ਹ ਕੀ ਚੱਲ ਰਿਹਾ ਮੈਨੂੰ ਤਾਂ ਪਤਾ ਨਹੀਂ, ਕਾਂਗਰਸ ਨੂੰ ਪਤਾ ਹੋਊਗਾ। ਤੇ
ਨਵਜੋਤ ਕੌਰ ਸਿੱਧੂ ਕਹਿੰਦੇ ਸੀ ਪੰਜ ਸੌ ਕਰੋੜ ਦੀ ਟੈਚੀ ਦੇਣੀ ਪੈਂਦੀ ਹੈ,
ਹਾਂ, ਉਹ ਬ- ਆਪਣਾ ਜਾਖੜ ਕਹਿੰਦਾ ਸੀਗਾ ਵੀ ਮ, ਸਾਡੇ ਵੇਲੇ ਸਾਢੇ ਤਿੰਨ ਸੌ ਕਰੋੜ ਚੱਲਦਾ ਸੀਗਾ, ਵੀ ਮਹਿੰਗਾਈ ਹੋ ਗਈ ਹੁਣ।
ਸਾਢੇ ਤਿੰਨ ਸੌ ਕਰੋੜ।
ਸੋ ਇਹ ਕੀ ਮਜ਼ਾਕ ਬਣਾਇਆ, ਇਹ ਪੰਜਾਬ ਨੂੰ ਵੇਚਣ ਤੇ ਲੱਗੇ ਹੋਏ ਆ ਅਸਲ 'ਚ, ਹਨਾ। ਉਹ, ਅ, ਮੁੱਖ ਮੰਤਰੀ ਦੇ ਪੰਜ ਸੌ ਕਰੋੜ ਰੁਪਏ ਤਾਂ ਤਾਂ ਦਿਓਗੇ ਜੇ ਬਣੋਗੇ।
ਬਿਲਕੁਲ
ਪਹਿਲਾਂ ਪਬਲਿਕ ਕੋਲ ਤਾਂ ਆਓ, ਕਦੇ ਕਦੇ ਲੋਕਾਂ ਕੋਲੇ ਆਏ ਹੋ? ਚਾਰ ਸਾਲ ਹੋ ਗਏ, ਸਟੇਜਾਂ ਤੋਂ ਮੈਨੂੰ ਗਾਲਾਂ ਕੱਢੀ ਜਾਂਦੇ ਹੋ, ਭਗਵੰਤ ਮਾਨ ਦੇ ਗਲ 'ਚ ਰੱਸਾ ਪਾ ਕੇ ਇੱਧਰ ਲੈ ਜਾਂਗੇ, ਉਹ ਇੱਧਰ ਲੈ ਜਾਂਗੇ, ਕੀ ਕਰ ਲਓਗੇ? ਅਸੀਂ ਕੀ ਵਿਗਾੜਤਾ ਜੀ? ਪਹਿਲਾਂ ਕਹਿੰਦੇ ਸੀ ਭਗਵੰਤ ਮਾਨ ਇਹ ਤੋਂ ਕਿਤੇ ਚੱਲਦੇ ਆ, ਸਟੇ ਸਟੇਜਾਂ ਚਲਾਉਣ ਵਾਲੇ ਸਟੇਟ ਨਹੀਂ ਚਲਾ ਸਕਦੇ, ਤੇ ਹੁਣ ਫਿਰ ਸਟੇਟ ਚਲਾ ਲਈ, ਸਟੇਟ ਚੱਲ ਵੀ ਵਧੀਆ ਰਹੀ ਹੈ। ਪੁੱਛ ਲਓ ਲੋਕਾਂ ਨੂੰ, ਪੁੱਛ ਲਓ, ਮੈਂ ਨਹੀਂ ਕੁਝ ਕਹਿੰਦਾ।
ਬਿਲਕੁਲ।
ਮੈਂ ਇਹ ਕਿਹੜਾ ਮੈਂ ਕਿਹੜਾ ਕੋਈ ਇਹਨਾਂ ਨੂੰ ਕਿਸੇ ਨੂੰ ਜਾਣਦਾ। ਮਤਲਬ ਰੇਟ ਲਾਈ ਜਾਂਦੇ ਇਹਨਾਂ ਦੇ ਇਹਨਾਂ ਦੀਆਂ ਵੋਟਾਂ ਦਾ।
ਵੀ ਇੰਨੇ ਸੌ ਕਰੋੜ ਚ ਆਏ ਨੂੰ ਦੇ ਦਿਓ ਕੁਰਸੀ, ਆ ਇੰਨੇ ਸੌ ਕਰੋੜ ਦੇ ਦਿਓ, ਆ ਕਾਉਂਸਲਰ ਇੰਨੇ ਚ ਵਿਕ ਗਿਆ ਜੀ। ਹੈ ਇਹ ਤਾਂ ਮੈਂ ਰੇਟ ਲਿਸਟਾਂ ਲਾਤੀਆਂ।
ਬੱਚੇ ਮਿਲਣ ਲਈ ਆਏ ਆ ਜੀ।
ਹਾਂਜੀ ਹਾਂ,
ਸੀ ਸੀਐਮ
ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ।
ਸੱਚ।
ਅੰਕਲ, ਤੁਹਾਡੀ ਕਦੀ ਵੇਟ ਕਰਦੇ ਹਾਂ, ਤੁਸੀਂ ਘਰ ਆ ਕੇ ਜਾਓ ਪਲੀਜ਼।
ਹਾਂ, ਕੋਈ ਗੱਲ ਨਹੀਂ, ਆ ਜਾਣੇ, ਕੋਈ ਨਹੀਂ।
ਆਇਓ ਪਲੀਜ਼, ਚਾਹ ਪੀ ਕੇ ਜਾਓ ਹੁਣ।
ਸੀਐਮ ਸਾਹਿਬ, ਇੱਕ ਇੱਕ ਗੱਲ ਹੈ, ਪ੍ਰਾਈਵੇਟ ਹਸਪਤਾਲਾਂ ਦੀ ਲੁੱਟ ਜਾਰੀ ਹੈ। ਜੇ ਕੋਈ ਅ, ਮਰ ਜਾਂਦਾ ਪ੍ਰਾਈਵੇਟ ਹਸਪਤਾਲ ਦੇ ਵਿੱਚ ਤਾਂ ਪੈਸੇ ਚੁਕਾਉਣ ਦੀ ਗੱਲ ਕੀਤੀ ਜਾਂਦੀ ਹੈ, ਤਾਂ ਉਹਦੇ ਵਾਸਤੇ ਵੀ ਕੋਈ ਆਦੇਸ਼ ਕੀਤਾ ਜਾ ਰਿਹਾ?
ਕੱਲ ਹੀ ਹਜੇ ਦੇਖੋ ਹਿਊਮਨ ਰਾਈਟਸ ਵੱਲੋਂ ਇਹ ਨੋਟਿਸ ਜਾਰੀ ਹੋਇਆ, ਕੋਈ ਵੀ ਹਸਪਤਾਲ ਚਾਹੇ ਪ੍ਰਾਈਵੇਟ ਹੈ ਸਰਕਾਰੀ ਹੋਵੇ, ਤੇ ਕੋਈ ਵੀ ਹਸਪਤਾਲ ਜਿਹੜਾ ਨਾ ਉਹ ਜੇ ਕੋਈ ਅਚਾਨਕ ਮੌਤ ਹੋ ਗਈ ਕੋਈ ਇਲਾਜ ਦੌਰਾਨ, ਡੈੱਡ ਬੋਡੀ ਨਹੀਂ ਰੋਕ ਸਕਦਾ ਕਿ ਇਹਨਾਂ ਨੇ ਪੈਸੇ ਨਹੀਂ ਦਿੱਤੇ, ਅਸੀਂ ਡੈੱਡ ਬੋਡੀ ਨਹੀਂ ਦਿੰਦੇ।
ਕਿਹੜਾ ਗੱਲ ਆ ਯਾਰ।
ਇਹ ਬਲੈਕਮੇਲਿੰਗ ਹੈ, ਇਹ ਸੁਪਰੀਮ ਕੋਰਟ ਦਾ ਰੂਲ ਹੈ।
ਜੀ
ਤੇ ਨਾਲ ਇਹ ਕਈ ਵਾਰੀ ਜਿਹੜੇ ਹਸਪਤਾਲ ਨੇ ਉਹ ਚ ਮੋਰਚਰੀ ਨਹੀਂ ਹੁੰਦੀ, ਲਾਸ਼ ਰੱਖਣ ਨੂੰ ਨਹੀਂ। ਰਾਤ ਨੂੰ ਢਾਈ ਵਜੇ ਮੌਤ ਹੋ ਗਈ, ਕਹਿੰਦੇ ਲੈ ਜਾਓ ਜੀ। ਕਾਹਤੇ ਲੈ ਕੇ ਜਾਊਗਾ ਬੰਦਾ?
ਜੀ
ਐਂਬੂਲੈਂਸ ਜਾਂ ਜਿਹੜਾ ਸ਼ਵ ਵਾਹਨ ਕਹਿੰਦੇ ਆ ਜਿਹਨੂੰ ਆਪਾਂ ਲਾਸ਼ਾਂ ਲਿਜਾਣ ਵਾਸਤੇ ਜਿਹੜੀ, ਉਹ ਵੀ ਹਰੇਕ ਹਸਪਤਾਲ ਵਾਸਤੇ ਕੰਪਲਸਰੀ ਕੀਤੀ ਹੈ।
ਜੀ
ਤੇ ਇਲਾਜ ਹੋ ਗਿਆ, ਸਹੀ ਹੋ ਗਿਆ, ਤੇ ਪਰ ਪੈਸੇ ਨਹੀਂ ਹਜੇ ਦਿੱਤੇ, ਐਫੀਡੇਵਿਟ ਦੇ ਕੇ ਬੰਦਾ ਜਦੋਂ ਮਰਜ਼ੀ ਜਾ ਸਕਦਾ,
ਮੈਂ ਮਨਾ ਕੀਤਾ।
ਜੀ
ਤੁਸੀਂ ਉਹਨੂੰ ਬੰਦਕ ਨਹੀਂ ਬਣਾ ਸਕਦੇ।
ਜੀ
ਸੋ ਜਿਹੜੇ ਹਿਊਮਨ ਰਾਈਟਸ ਕਮਿਸ਼ਨ ਨੇ ਹੁਣੇ ਜਿਹੜਾ ਨੋਟਿਸ ਵੀ ਜਾਰੀ ਕੀਤਾ, ਪੁਲਿਸ ਦੇ ਥਰੂ ਵੀ ਕੀਤਾ ਸਾਰਿਆਂ ਨੂੰ, ਸਾਰੇ ਹਸਪਤਾਲਾਂ 'ਚ ਬੋਰਡ ਵੀ ਲੱਗਣਗੇ।
ਜੀ।
ਸੋ ਜੋ ਵੀ ਜਿੱਥੇ ਵੀ ਆਮ ਲੋਕਾਂ ਨੂੰ ਕੋਈ ਲੁੱਟ ਜਾਂ ਕੋਈ ਆਮ ਲੋਕਾਂ ਨੂੰ ਬਲੈਕਮੇਲਿੰਗ ਜਾਂ ਉਹਨਾਂ ਨੂੰ ਕੋਈ ਤੰਗ ਕੀਤਾ ਜਾਂਦਾ, ਸਰਕਾਰ ਉਹਨਾਂ ਦੇ ਨਾਲ।
ਸਰ, ਜਿਹੜੀ ਪਿਛਲੀ ਸੜਕ ਤੁਸੀਂ ਹੁਣ ਨਿਰੀਖਣ ਕਰਕੇ ਆਏ, ਉਹਦੇ ਚ ਗੁਣਵੱਤਾ ਠੀਕ ਪਾਈ ਗਈ ਹੈ ਕਿਦਾਂ? ਕੋਈ ਅਧਿਕਾਰੀਆਂ ਨੇ ਦਿੱਤਾ?
ਮੇਨ ਮੇਨ ਵਾਲੀ ਤਾਂ ਕਹੀ ਹੋਈ ਲੈਬੋਰਟਰੀ 'ਚ, ਜਿਹੜੀ ਆ ਮੇਨ ਹੈ ਪਟਿਆਲਾ ਸਰਹਿੰਦ ਰੋਡ, ਤੇ ਜਿਹੜੀ ਉਹ ਸੀਗੀ ਲਿੰਕ ਰੋਡ ਉਹਦੇ 'ਚ ਘੱਟ ਸੀਗਾ, ਇਹਦਾ ਹਜੇ ਚੱਲ ਰਿਹਾ।
ਜੀ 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 ਜੀ
ਤੇ
ਸੀਐਮ ਸਾਹਿਬ, ਬਹੁਤ ਵਾਰੀ ਇਦਾਂ ਹੁੰਦਾ ਕਿ ਜਦੋਂ ਕੋਈ ਵੀ ਸੜਕ ਬਣਦੀ ਹੈ, ਬਣਨ ਤੋਂ ਬਾਅਦ ਯਾਦ ਆਉਂਦਾ ਕਿ ਸੀਵਰੇਜ ਨਹੀਂ ਪਿਆ, ਯਾਦ ਆਉਂਦਾ ਕਿ ਤਾਰਾਂ ਨਹੀਂ ਪਈਆਂ, ਯਾਦ ਆਉਂਦਾ ਹੈ ਕਿ ਉਸ ਦੇ ਵਿੱਚ ਜਿਹੜਾ ਹੈ ਟੈਲੀਫੋਨ ਦੀਆਂ ਤਾਰਾਂ ਪੈਣੀਆਂ ਨੇ, ਵਾਈਫਾਈ ਦੀਆਂ ਤਾਰਾਂ ਪੈਣੀਆਂ ਨੇ।
ਦੇਖੋ ਅਸੀਂ ਇਹ ਪਹਿਲਾਂ ਹੀ ਉਹਨਾਂ ਨਾਲ ਗੱਲ ਕਰ ਲਈ ਸੀ, ਜੇ ਸ਼ਹਿਰਾਂ ਦੇ ਵਿੱਚ ਸੜਕਾਂ ਬਣਦੀਆਂ ਨੇ ਜਾਂ ਪਿੰਡਾਂ 'ਚ ਬਣਦੀਆਂ, ਕੋਈ ਥੱਲੋਂ ਦੀ ਭੜੋਲੀ ਪਾਉਣੀ ਹੈ ਪਾਣੀ ਲੰਘਣ ਵਾਸਤੇ ਪਹਿਲਾਂ ਪਾ ਲਓ, ਕੋਈ ਟੈਲੀਫੋਨ ਦੀਆਂ ਤਾਰਾਂ ਪਾਉਣੀਆਂ ਨੇ ਪਹਿਲਾਂ ਪਾ ਲਓ, ਕੋਈ ਸੀਵਰੇਜ ਕਿਤੇ ਸ਼ਹਿਰ 'ਚ ਪੈਣਾ ਪਹਿਲਾਂ ਪਾ ਲਓ।
ਹੂੰ ਹੂੰ
ਸੜਕ ਡਿਪਾਰਟਮੈਂਟ ਨੂੰ ਕਿਹਾ ਕਿ ਤੁਸੀਂ ਸਾਰੇ ਡਿਪਾਰਟਮੈਂਟ ਨੂੰ ਚਿੱਠੀ ਕੱਢਣੀ ਹੈ, ਭਾਈ ਅਸੀਂ ਇੱਥੋਂ ਸੜਕ ਬਣਾਉਣੀ ਹੈ ਤੇ ਤੁਸੀਂ ਜੇ ਕੋਈ ਅੰਡਰਗਰਾਉਂਡ ਕੋਈ ਆਪਣਾ ਕੋਈ ਕੰਮ ਕਰਨਾ ਉਹ ਪਹਿਲਾਂ ਕਰ ਲਓ, ਠੀਕ ਹੈ ਨਾ।
ਜੀ ਬਿਲਕੁਲ
ਨਹੀਂ ਤਾਂ ਕੀ ਹੁੰਦਾ, ਸੜਕ ਬਣੀ ਜਾਂਦੀ ਹੈ, ਉਹ ਪਿੱਛੇ ਖੜੇ ਹੁੰਦੇ ਨੇ ਆਪਣੇ ਬੈਂਕੇ ਜੇ ਲਈ,
ਜੀ ਬਿਲਕੁਲ
ਹੂੰ
ਹਨਾ, ਵੀ ਕਹਿੰਦੇ ਛੇਤੀ ਬਣਾਓ ਅਸੀਂ ਪੱਟਣੀ ਹੈ, ਟੈਲੀਫੋਨ ਦੀਆਂ ਤਾਰਾਂ ਪਾਉਣੀਆਂ। ਯਾਰ ਤੁਸੀਂ ਦੋ ਦਿਨ ਪਹਿਲਾਂ ਪਾ ਲਓ, ਸੜਕ ਉੱਤੋਂ ਦੀ ਬਣ ਜੂਗੀ, ਠੀਕ ਹੈ ਨਾ। ਸੋ ਅਸੀਂ ਸਾਰੇ ਡਿਪਾਰਟਮੈਂਟਾਂ 'ਚ ਤਾਲਮੇਲ ਬਿਠਾ ਰਹੇ ਹਾਂ, ਸਾਰੇ ਅਫਸਰਾਂ ਦੀ ਡਿਊਟੀ ਲਾਈ ਹੈ। ਜੇ ਕੋਈ ਨਵੀਂ ਸੜਕ ਦੇ ਵਿੱਚ ਕੋਈ ਟੈਲੀਫੋਨ ਦੀ ਤਾਰ ਜਾਂ ਕੋਈ ਕੇਬਲ ਦੀ ਤਾਰ ਜਾਂ ਕੋਈ ਸੀਵਰੇਜ ਦਾ ਕੋਈ ਪਾਈਪ ਜਾਂ ਕੋਈ ਫਲਾਨਾ ਜੇ ਬਾਅਦ ਦੇ ਵਿੱਚ ਆਇਆ ਤਾਂ ਉਹ ਅਸੀਂ ਉਹ ਸਾਰੇ ਡਿਪਾਰਟਮੈਂਟਾਂ ਦੀ ਆਪਸ ਦੇ ਵਿੱਚ ਗਲਤੀ ਮੰਨਾਂਗੇ।
ਤੁਸੀਂ ਤਾਂ ਵਨ ਟੂ ਵਨ ਵੀ ਕਰ ਰਹੇ ਤਾਂ ਸਾਰਾ ਮੇਰਾ ਖਰਾਬ ਕਰ ਦਿੰਦੇ।
ਜੀ।
ਮਾਨ ਸਾਹਿਬ, ਜੋ ਪਿਛਲੀ ਸੜਕ ਸੀਗੀ ਉਹ ਚ ਗੁਣਵੱਤਾ ਕਿਤੇ ਨਾ ਕਿਤੇ ਘੱਟ ਵੀ
ਉਹੀ ਤਾਂ
ਮੈਂ
ਦੇਖਣ ਨੂੰ ਮਿਲੀ, ਕਾਰਵਾਈ ਹੋਊਗੀ ਉੱਤੇ?
ਤੀਜੀ ਵਾਰ
ਉਹੀ ਉਹੀ ਤਾਂ
ਉੱਥੇ
ਕਰਤੀ ਜੀ, ਕਰਤੀ
ਬਾਰੇ।
ਤਾਂ ਕਰਤੀ ਕਾਰਵਾਈ,
ਕਰਤੀ ਜੀ।
ਹੂੰ
ਕਰਤੀ ਕਾਰਵਾਈ।
ਜੀ।
ਹੂੰ।
ਉਹ ਠੇਕੇਦਾਰ ਨੂੰ ਸ਼ੋਅ ਦਾ ਨੋਟਿਸ ਹੋ ਜਾਊਗਾ, ਉਹਦੀ ਪੇਮੈਂਟ ਰੁਕੂਗੀ ਤੇ ਉਹਨੇ ਹੋਰ ਜਿਹੜੀਆਂ ਸੜਕਾਂ ਬਣਾਈਆਂ ਉਹ ਵੀ ਚੈੱਕ ਕਰਾਂਗੇ।
ਇੱਕ ਮਾਨ ਸਾਹਿਬ, ਪੰਜਾਬ ਦੀਆਂ ਧੀਆਂ ਨੂੰ ਵੱਡਾ ਸਨਮਾਨ ਮਿਲ ਰਿਹਾ। ਪਹਿਲੀ ਵਾਰ ਕਿਸੇ ਮਹਿਲਾ ਦੇ ਨਾਮ ਤੇ ਪੰਜਾਬ ਦੇ ਅੰਦਰ ਸਟੈਂਡ ਜਿਹੜਾ ਸਟੇਡੀਅਮ ਦੇ ਅੰਦਰ ਬਣਾ ਰਹੇ।
ਹੁਣੇ ਜਾ ਰਿਹਾ ਮੈਂ ਉੱਥੇ ਸਟੇਡੀਅਮ 'ਚ ਜਾ ਰਿਹਾ। ਹਰਮਨਪ੍ਰੀਤ ਕੌਰ ਜਿਹੜੀ ਕੈਪਟਨ ਹੈ ਭਾਰਤ ਦੀ ਮਹਿਲਾ ਟੀਮ ਦੀ, ਨਾਲ ਹਰਲੀਨ ਕੌਰ ਦਿਓਲ ਤੇ ਅਮਨਜੋਤ ਕੌਰ, ਇਹ ਤਿੰਨੋਂ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਇਹ ਵਰਲਡ ਕੱਪ ਵਿਜੇਤਾ ਟੀਮ ਦੀਆਂ ਮੈਂਬਰ, ਤੇ ਉਹਨਾਂ ਦੇ ਕੋਚ ਕੋਚ ਸਾਹਿਬ ਤੇ ਉਹਨਾਂ ਦੇ ਕੋਚਿੰਗ ਸਟਾਫ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕਰਾਂਗੇ। ਯੁਵਰਾਜ ਸਿੰਘ ਤੇ ਹਰਮਨਪ੍ਰੀਤ ਕੌਰ ਦੇ ਨਾਂ ਤੇ ਸਟੈਂਡ ਜਿਹੜਾ ਉਹ ਅੱਜ ਉਦਘਾਟਨ ਕਰੂੰਗਾ ਮੈਂ ਜਾ ਕੇ ਹੁਣ ਸਿੱਧਾ ਇੱਥੋਂ ਸਟੇਡੀਅਮ 'ਚ ਜਾਵਾਂਗਾ।
ਪਹਿਲੀ ਮਹਿਲਾ ਕ੍ਰਿਕਟ ਹੈ ਜੀ।
CM ਸਾਹਿਬ, ਖੇਡ ਖੇਡ ਗਰਾਊਂਡ ਵੀ ਜਿਹੜੇ ਪੰਜਾਬ 'ਚ ਲਗਾਤਾਰ ਬਣਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਵਿੱਚ
ਦੇਖੋ, ਸਪੋਰਟਸ ਦੇ ਮਾਮਲੇ 'ਚ ਤਾਂ ਪੰਜਾਬ ਪਹਿਲੇ ਦਿਨੋਂ ਮੋਹਰੀ ਰਿਹਾ, ਪਰ ਬਾਅਦ ਦੇ ਵਿੱਚ ਆ ਡਰੱਗ ਆ ਗਿਆ, ਚਿੱਟਾ ਆ ਗਿਆ, ਉਹਦੇ ਨਾਲ ਨੌਜਵਾਨਾਂ ਦਾ ਧਿਆਨ ਭਟਕ ਗਿਆ, ਸਰੀਰ ਨਹੀਂ ਰਹੇ, ਉਹ ਫੌਜ 'ਚ ਭਰਤੀ ਹੋਣ ਵਾਸਤੇ ਬੱਚੇ ਨਹੀਂ ਮਿਲ ਰਹੇ। ਹੁਣ ਯੁੱਧ ਨਸ਼ੇ ਵਿਰੁੱਧ ਵੀ ਕਾਮਯਾਬ ਹੋ ਗਿਆ ਤੇ ਅਸੀਂ ਉਹਨਾਂ ਦੇ ਘਰ ਵੀ ਢਾਹ ਰਹੇ ਹਾਂ। ਲੋਕ ਵੀ ਦੱਸ ਰਹੇ ਨੇ ਹੁਣ ਕਿ ਇੱਥੇ ਵਿਕਦਾ, ਇੱਥੇ ਵਿਕਦਾ, ਜਿੱਥੇ ਜਾਂਦੇ। ਇਹ ਸੋਸ਼ਲ ਪ੍ਰੋਬਲਮ ਹੈ, ਠੀਕ ਹੈ। ਇਹਦੇ ਇਹਦੇ ਚ ਇਹ ਹੈ ਕਿ ਜੇ ਲੋਕ ਥੋੜਾ ਸਹਿਯੋਗ ਦੇ ਦੇਣ, ਇਹ ਲਹਿਰ ਬਣ ਜਾਂਦੀ ਹੈ। ਸੋ ਹੁਣ ਕਾਫੀ ਪਹਿਲਾਂ ਨਾਲੋਂ ਘਟ ਗਿਆ। ਉਹ ਸੌ ਪਰਸੈਂਟ ਦਾ ਕਿਸੇ ਵੀ ਚੀਜ਼ ਦਾ ਬੀਨਾਸ ਨਹੀਂ ਹੁੰਦਾ, ਪਰ ਘਟ ਗਿਆ ਤੇ ਬੱਚਿਆਂ ਨੂੰ ਗਰਾਊਂਡ ਮਿਲੇ, ਗਰਾਊਂਡ ਮਿਲਣਗੇ, ਉਹਨਾਂ ਨੂੰ ਸਰੀਰ ਨਾਲ ਪਿਆਰ ਹੋਊਗਾ, ਖੇਡਣਗੇ, ਉਹਨਾਂ ਨੂੰ ਅਸੀਂ ਇਨਾਮ ਦੇਵਾਂਗੇ। ਖੇਡਾਂ ਵਤਨ ਪੰਜਾਬ ਦੀਆਂ ਤਿੰਨ ਤਿੰਨ ਪੀੜ੍ਹੀਆਂ ਖੇਡ ਰਹੀਆਂ ਨੇ, ਮਤਲਬ ਪੋਤਾ ਵੀ ਉਸੇ ਗਰਾਊਂਡ 'ਚ ਹੀ ਹੈ, ਉਹਦਾ ਬਾਪੂ ਵੀ ਉਸੇ ਗਰਾਊਂਡ 'ਚ ਹੈ, ਦਾਦਾ ਵੀ ਉਸੇ ਗਰਾਊਂਡ 'ਚ ਹੈ।
ਜੀ ਬਿਲਕੁਲ।
ਸੋ ਤਿੰਨ ਤਿੰਨ ਪੀੜ੍ਹੀਆਂ ਜਿਹੜੀਆਂ ਉਹ ਇੱਕੋ ਗਰਾਊਂਡ 'ਚ ਖੇਡ ਰਹੀਆਂ ਨੇ। ਬੱਚਿਆਂ ਦਾ ਧਿਆਨ ਜਿਹੜਾ ਇੱਧਰ ਉੱਧਰੋਂ ਭਟਕਦਾ, ਜਿਹੜਾ ਜਿਹੜਾ ਭੈੜੀ ਸੰਗਤ 'ਚ ਪੈ ਜਾਂਦੇ ਨੇ ਜਾਂ ਕੁਝ ਹੋਰ।
ਨਸ਼ੇ ਤੋਂ।